ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਅਰਬ ਦੇਸ਼ ਦੇ ਵਿੱਚ ਦੋ ਸਕੇ ਭਰਾ ਰਹਿੰਦੇ ਸਨ। ਇਹਨਾਂ ਦਾ ਨਗਰ ਤੋਂ ਬਾਹਰ ਵਾਲੇ ਪਾਸੇ ਇੱਕ ਝੌਂਪੜੀ ਨਵਾਂ ਘਰ ਸੀ। ਇਹ ਦੋਵੇਂ ਮੋਚੀ ਦਾ ਕੰਮ ਕਰਿਆ ਕਰਦੇ ਸਨ। ਇਹਨਾਂ ਦਾ ਨਗਰ ਠੀਕ ਠਾਕ ਸੀ, ਨਾ ਤਾਂ ਬਹੁਤਾ ਵੱਡਾ ਸੀ, ਨਾ ਹੀ ਛੋਟਾ ਸੀ। ਇਹਨਾਂ ਦੇ ਗੁਜ਼ਰ ਬਸਰ ਦੇ ਲਈ ਇਹਨਾਂ ਨੂੰ ਬਹੁਤ ਵਧੀਆ ਕੰਮ ਆਪਣੇ ਨਗਰ ਦੇ ਵਿੱਚੋਂ ਹੀ ਮਿਲ ਜਾਇਆ ਕਰਦਾ ਸੀ। ਇਹਨਾਂ ਦੇ ਕੋਲ ਥੋੜ੍ਹੀ ਜ਼ਮੀਨ ਵੀ ਸੀ, ਜਿੱਥੇ ਇਹ ਕਣਕ, ਜੌਂ ਅਤੇ ਹੋਰ ਕਿਸਮ ਦੀ ਖੇਤੀ ਕਰਿਆ ਕਰਦੇ ਸਨ। ਇਹਨਾਂ ਦਾ ਕੰਮ ਜੇ ਕਦੇ ਮੱਠਾ ਪੈਂਦਾ ਤਾਂ ਇਹਨਾਂ ਦਿਹਾੜੀ ਲਗਾ ਲਿਆ ਕਰਨੀ। ਇਸ ਲਈ ਇਹ ਬਹੁਤੇ ਫਿਕਰਮੰਦ ਨਹੀਂ ਸਨ, ਪਰਮਾਤਮਾ ਦੀ ਰਜ਼ਾ ਵਿੱਚ ਰਿਹਾ ਕਰਦੇ ਸਨ। ਇੱਕ ਭਰਾ ਦਾ ਨਾਮ ਜੁਗਰਾਨ ਸੀ ਤੇ ਦੂਸਰੇ ਦਾ ਨਾਮ ਅਜੀਮ ਸੀ। ਜਿਹੜਾ ਅਜੀਮ ਸੀ, ਉਹ ਹਮੇਸ਼ਾ ਪਰਮਾਤਮਾ ਤੋਂ ਭੈ ਮੰਨਣ ਵਾਲਾ ਇਨਸਾਨ ਸੀ, ਬੇਹੱਦ ਇਮਾਨਦਾਰ ਸੀ। ਪਰ ਇਸ ਦਾ ਛੋਟਾ ਭਰਾ ਜਬਰਾਨ ਹਮੇਸ਼ਾ ਚਲਾਕੀਆਂ ਵਰਤਦਾ, ਹਮੇਸ਼ਾ ਚੁਸਤੀਆਂ ਵਰਤਦਾ, ਬਹੁਤੀ ਇਮਾਨਦਾਰੀ ਦੇ ਨਾਲ ਮਿਲ ਕੇ ਨਹੀਂ ਸੀ ਰਹਿੰਦਾ। ਇਸ ਨੂੰ ਇਹ ਲੱਗਦਾ ਸੀ ਕਿ ਇਮਾਨਦਾਰੀ ਦੇ ਨਾਲ ਇਸ ਜਹਾਨ 'ਚ ਕੁਝ ਵੀ ਨਹੀਂ ਖੱਟਿਆ ਜਾਂਦਾ, ਇਸ ਕਰਕੇ ਜੇ ਕਿਤੇ ਦਾਅ ਲੱਗਿਆ ਕਰਦਾ ਤਾਂ ਇਸਨੇ ਲਾ ਲਿਆ ਕਰਨਾ। ਸਮਾਂ ਇਹਨਾਂ ਦਾ ਠੀਕ ਠਾਕ ਚੱਲ ਰਿਹਾ ਸੀ, ਪਰ ਅਚਾਨਕ ਇਸ ਨਗਰ ਦੇ ਵਿੱਚ ਇੱਕ ਬਾਹਰੋਂ ਕਿਤੋਂ ਹੋਰ ਮੋਚੀ ਆ ਗਿਆ। ਉਸ ਨੂੰ ਕੰਮ ਕਰਨ ਦਾ ਬਹੁਤ ਵਧੀਆ ਤਜਰਬਾ ਸੀ ਤੇ ਵੈਸੇ ਵੀ ਉਸ ਦੀ ਉਮਰ ਇਹਨਾਂ ਨਾਲੋਂ ਘੱਟ ਸੀ। ਲੋਕਾਂ ਨੂੰ ਲੱਗਿਆ ਕਿ ਘੱਟ ਉਮਰ ਵਾਲਾ ਬਹੁਤ ਹੀ ਤਜਰਬੇ ਵਾਲਾ ਸ਼ਾਇਦ ਸਾਡੇ ਨਵੇਂ ਕੰਮਕਾਰ ਨਵੇਂ ਢੰਗ ਨਾਲ ਕਰ ਸਕਦਾ ਹੈ। ਲੋਕਾਂ ਨੇ ਆਪਣੀਆਂ ਜੁੱਤੀਆਂ ਦਾ ਕੰਮ ਉਹਨਾਂ ਤੋਂ ਕਰਵਾਉਣਾ ਸ਼ੁਰੂ ਕਰ ਦਿੱਤਾ। ਇਹਨਾਂ ਦੋਹਾਂ ਭਰਾਵਾਂ ਦੇ ਕੋਲ ਕੰਮ ਬਹੁਤ ਘੱਟ ਗਿਆ। ਉਸਨੇ ਨਾਲ ਨਾਲ ਨਵੇਂ ਜੁੱਤੀਆਂ ਦਾ ਕਾਰੋਬਾਰ ਵੀ ਚਲਾ ਲਿਆ। ਪਰਮਾਤਮਾ ਵੀ ਇਹਨਾਂ ਦੇ ਉੱਤੇ ਇੱਕ ਰੂਪ ਹੋ ਗਿਆ। ਪਰਮਾਤਮਾ ਨੇ ਇਸ ਵਾਰ ਮੌਸਮ ਦੇ ਵਿੱਚ ਇੱਕਦਮ ਤਬਦੀਲੀ ਕਰ ਦਿੱਤੀ। ਇਹਨਾਂ ਦੀ ਜੌਂ ਦੀ ਜਿਹੜੀ ਫਸਲ ਸੀ, ਉਹਦੇ ਉੱਤੇ ਸ਼ਦੀਦ ਠੰਡ ਦਾ ਅਸਰ ਦਿਖਣ ਲੱਗਾ। ਇਹਨਾਂ ਦੀ ਫਸਲ ਬਰਬਾਦ ਹੋ ਗਈ। ਇਹਨਾਂ ਦੀ ਬਲਕਿ ਸਾਰੇ ਇਹਨਾਂ ਦੇ ਨਗਰ ਦੀ ਆਸ-ਪਾਸ ਦੀ ਫਸਲ ਠੰਡ ਦੇ ਨਾਲ, ਬਰਫ਼ਬਾਰੀ ਦੇ ਨਾਲ ਖਰਾਬ ਹੋ ਗਈ। ਇਹਨਾਂ ਦਾ ਕਾਰੋਬਾਰ ਤਾਂ ਪਹਿਲਾਂ ਹੀ ਠੰਡਾ ਸੀ, ਇਹਨਾਂ 'ਤੇ ਪਰਮਾਤਮਾ ਵੀ ਕਰੋਪ ਕਰ ਗਿਆ। ਇਹਨਾਂ ਨੂੰ ਸਮਝ ਨਾ ਆਵੇ ਕਿ ਕੀ ਕਰੀਏ। ਇਹਨਾਂ ਦੀ ਜਿਹੜੀ ਝੌਂਪੜੀ ਸੀ, ਉੱਥੇ ਵੀ ਬਰਫ਼ਬਾਰੀ ਹੋਣ ਲੱਗੀ। ਇਹਨਾਂ ਦੇ ਕੋਲ ਇੰਨੀ ਸ਼ਦੀਦ ਠੰਡ ਤੋਂ ਬਚਣ ਦਾ ਕੋਈ ਵੀ ਉਪਾਅ ਨਹੀਂ ਸੀ। ਇੱਕ ਰਾਤ ਸ਼ਾਮ ਦਾ ਵੇਲਾ ਸੀ, ਅਜੇ ਰਾਤ ਤੋਂ ਪਹਿਲਾਂ ਇਹ ਬਹੁਤ ਜ਼ਿਆਦਾ ਸਰਦੀ ਮਹਿਸੂਸ ਕਰਦੇ ਸਨ। ਅਚਾਨਕ ਇਹਨਾਂ ਨੂੰ ਪਤਾ ਲੱਗਾ ਕਿ ਇਹਨਾਂ ਦੇ ਘਰ ਕੋਲ ਇੱਕ ਸੁੱਕਾ ਰੁੱਖ ਖੜ੍ਹਾ ਹੋਇਆ ਹੈ, ਉਹ ਡਿੱਗ ਪਿਆ ਹੈ। ਇਹਨਾਂ ਨੂੰ ਲੱਗਿਆ ਕਿ ਪਰਮਾਤਮਾ ਨੇ ਸਾਡੀ ਮਦਦ ਕਰਨੀ ਚਾਹੀ ਹੈ। ਇਹਨਾਂ ਨੇ ਉਸ ਨੂੰ ਵੱਢ ਕੱਟ ਕੇ ਅੰਦਰ ਲੈ ਆਂਦਾ, ਕਿਉਂਕਿ ਬਰਫ਼ਬਾਰੀ ਪੈ ਰਹੀ ਸੀ। ਅੰਦਰ ਉਸਦੇ ਛੋਟੇ-ਛੋਟੇ ਟੁਕੜੇ ਕਰਕੇ ਬਾਲਣਾ ਸ਼ੁਰੂ ਕਰ ਦਿੱਤਾ। ਉਸ ਕੋਲ ਅਜੇ ਵੱਢ ਟੁੱਕ ਕਰ ਹੀ ਰਹੇ ਸਨ, ਅਚਾਨਕ ਉਹਦੇ ਵਿੱਚੋਂ ਇੱਕ ਕੋਇਲ ਨਿਕਲੀ। ਕੋਇਲ ਨਿਕਲ ਕੇ ਇੱਕ ਪਾਸੇ ਨੂੰ ਬੈਠ ਗਈ ਤੇ ਦੋਵੇਂ ਹੈਰਾਨ ਹੋ ਗਏ, ਦੇਖ ਰਹੇ।
ਸਨ ਕਿ ਇੱਕ ਸੁੱਕੇ ਰੁੱਖ ਦੇ ਵਿੱਚੋਂ ਕੋਇਲ ਨਿਕਲ ਆਈ। ਇਹਨਾਂ ਨੂੰ ਲੱਗਿਆ ਕਿ ਆਪਣੇ ਆਪ ਦਾ ਬਚਾਅ ਕਰਨ ਲਈ ਉਸ ਸੁੱਕੇ ਰੁੱਖ ਤੱਕ ਵੜੀ ਹੋਵੇਗੀ। ਇਹ ਉਦੋਂ ਹੈਰਾਨ ਹੋਏ ਜਦੋਂ ਕੋਇਲ ਬੋਲਣਾ ਸ਼ੁਰੂ ਕਰ ਦਿੱਤਾ। ਕੋਇਲ ਬੋਲ ਕੇ ਇਹਨਾਂ ਨੂੰ ਕਹਿੰਦੇ ਕਿ ਇਨਸਾਨੀ ਵਾਸਤੇ ਦੇ ਵਿੱਚ ਕਿ ਤੁਸੀਂ ਤਾਂ ਮੇਰਾ ਘਰ ਬਰਬਾਦ ਕਰ ਦਿੱਤਾ ਹੈ। ਇਹ ਦੋਵੇਂ ਬੜੇ ਹੈਰਾਨ ਹੁੰਦੇ ਨੇ ਕਿ ਕਿਵੇਂ ਇੱਕ ਪੰਛੀ ਬੋਲ ਸਕਦਾ ਹੈ। ਇਹਨਾਂ ਨੇ ਉਹਦੇ ਨਾਲ ਗੁਫ਼ਤਗੂ ਕਰਨੀ ਚਾਹੀ, ਗੱਲਬਾਤ ਕਰਦੇ ਰਹੇ, ਉਸ ਤੋਂ ਮਾਫੀ ਮੰਗੀ, ਉਸ ਨੂੰ ਕਹਿਣ ਲੱਗੇ ਕਿ ਅਸੀਂ ਜਾਣਬੁੱਝ ਕੇ ਇਸ ਤਰ੍ਹਾਂ ਨਹੀਂ ਕੀਤਾ, ਤੇਰਾ ਜਿਹੜਾ ਘਰ ਸੀ, ਆਲ੍ਹਣਾ ਸੀ, ਉਹ ਤਾਂ ਲੁਕਿਆ ਹੋਇਆ ਸੀ, ਤਾਂ ਕਰਕੇ ਸਾਨੂੰ ਪਤਾ ਨਹੀਂ ਲੱਗਾ। ਪਰਮਾਤਮਾ ਵੱਲੋਂ ਤਾਂ ਇਹ ਰੁੱਖ ਪਹਿਲਾਂ ਹੀ ਟੁੱਟ ਗਿਆ ਸੀ, ਅਸੀਂ ਤਾਂ ਆਪਣਾ ਆਪ ਬਚਾਅ ਕਰ ਰਹੇ ਸੀ। ਉਹਨਾਂ ਨੇ ਇਹਨਾਂ ਦੀ ਹਾਲਤ ਦੇਖੀ ਤੇ ਕਿਹਾ ਕਿ ਹੁਣ ਤੁਹਾਨੂੰ ਤੁਹਾਡੀ ਕੀਤੀ ਇਸ ਗਲਤੀ ਦਾ ਖਮਿਆਜਾ ਚੁਕਾਉਣਾ ਪਵੇਗਾ। ਉਹ ਟੁੱਟਿਆ ਜ਼ਰੂਰ ਸੀ, ਪਰ ਮੇਰਾ ਆਲ੍ਹਣਾ ਤਾਂ ਉਸ ਵਿੱਚ ਸੁਰੱਖਿਅਤ ਸੀ, ਮੈਂ ਉੱਥੇ ਰਹਿ ਸਕਦੀ ਸੀ। ਹੁਣ ਤੁਸੀਂ ਇਸ ਤਰ੍ਹਾਂ ਕਰੋਗੇ ਕਿ ਜਦ ਤੱਕ ਬਹਾਰ ਨਹੀਂ ਆਉਂਦੀ ਮੈਂ ਤੁਹਾਡੇ ਨਾਲ ਰਹਾਂਗੀ, ਤੁਹਾਨੂੰ ਆਪਣੇ ਕੋਲ ਮੈਨੂੰ ਰੱਖਣਾ ਪਵੇਗਾ। ਮੇਰੇ ਆਲ੍ਹਣੇ ਨੂੰ ਸੁਰੱਖਿਅਤ ਤਰੀਕੇ ਦੇ ਨਾਲ ਕੱਢ ਕੇ ਆਪਣੇ ਘਰ ਦੇ ਕਿਸੇ ਕੋਨੇ ਦੇ ਵਿੱਚ ਰੱਖ ਦਿਓ, ਇਹੀ ਤੁਹਾਡੀ ਸਜ਼ਾ ਹੈ। ਉਹ ਕਹਿੰਦੇ ਕਿ ਠੀਕ ਹੈ, ਤੇਰਾ ਹੁਕਮ ਸਾਡੇ ਸਿਰ ਮੱਥੇ। ਇਹ ਗੱਲ ਅਜੀਮ ਨੇ ਕਹੀ। ਹਾਲਾਂਕਿ ਜਬਰਾਨ ਬਹੁਤ ਖੁਸ਼ਕ ਸੀ, ਅਸੀਂ ਤਾਂ ਆਪ ਪਤਾ ਨਹੀਂ ਕਿਵੇਂ ਗੁਜ਼ਾਰਾ ਕਰਨਾ ਹੈ, ਇੱਕ ਪਰਿੰਦੇ ਨੂੰ ਨਾਲ ਕਿੱਥੋਂ ਰੱਖ ਲਈਏ। ਕੋਇਲ ਨੇ ਅਗਲੀ ਗੱਲ ਕਹੀ ਕਿ ਮੈਨੂੰ ਭੁੱਖ ਲੱਗੀ ਹੈ, ਮੈਨੂੰ ਖਾਣ ਲਈ ਕੁਝ ਦਿਓ। ਇਹ ਗੱਲ ਸੁਣਦਿਆਂ ਹੀ ਜਬਰਾਨ ਨੇ ਕਿਹਾ ਕਿ ਮੈਂ ਤੈਨੂੰ ਖਾਣ ਲਈ ਕੁਝ ਨਹੀਂ ਦੇ ਸਕਦਾ, ਪਰ ਅਜੀਮ ਨੇ ਕਿਹਾ ਕਿ ਮੇਰੇ ਹਿੱਸੇ ਦੀ ਰੋਟੀ ਦੇ ਵਿੱਚੋਂ ਅੱਧੀ ਰੋਟੀ ਤੂੰ ਲੈ ਲੈ। ਕੋਇਲ ਖੁਸ਼ ਹੋਈ ਤੇ ਥੋੜ੍ਹਾ ਸਮਾਂ ਬੀਤਿਆ। ਕੁਝ ਮਹੀਨਿਆਂ ਬਾਅਦ ਜਦੋਂ ਬਹਾਰ ਦਾ ਮੌਸਮ ਆਉਣ ਵਾਲਾ ਸੀ, ਕੋਇਲ ਨੇ ਕਿਹਾ ਕਿ ਹੁਣ ਮੈਂ ਪੂਰੀ ਦੁਨੀਆ ਦੇ ਵਿੱਚ ਚੀਕ-ਚੀਕ ਕੇ ਰੌਲਾ ਪਾਉਣਾ ਹੈ, ਬਹਾਰ ਆਈ ਹੈ। ਵਾਪਸ ਪਰਤਦੇ ਹੋਏ ਜੋ ਤੁਸੀਂ ਚਾਹੋਗੇ ਮੈਂ ਤੁਹਾਡੇ ਲਈ ਲੈ ਕੇ ਆਵਾਂਗੀ। ਇਹ ਗੱਲ ਸੁਣਦੇ ਹੀ ਸ਼ੁਕਰਾਨ ਇੱਕਦਮ ਬੋਲ ਉੱਠਿਆ, ਮੇਰੇ ਲਈ ਤਾਂ ਹੀਰੇ ਜਵਾਹਰ ਲੈ ਕੇ ਆਈਂ। ਕੋਇਲ ਕਹਿੰਦੀ, ਇੰਨਾ ਕੁਝ ਨਹੀਂ, ਮੈਂ ਤਾਂ ਇੱਕ ਚੀਜ਼ ਲਿਆ ਸਕਦੀ ਹਾਂ। ਵੈਸੇ ਵੀ ਹੀਰੇ ਜਵਾਹਰਾਤ ਲੱਭਣੇ ਬਹੁਤ ਔਖੇ ਹਨ। ਹੀਰੇ ਚਟਾਨਾਂ ਵਿੱਚੋਂ ਲੱਭਣਗੇ ਜਾਂ ਫਿਰ ਕਿਤੋਂ ਹੋਰ ਲੱਭਣਗੇ ਜਾਂ ਫਿਰ ਸਮੁੰਦਰ ਦਰਿਆ ਦੇ ਹੇਠਲੇ ਤਲ 'ਤੇ ਲੱਭਣਗੇ। ਇਹ ਮੇਰੇ ਵੱਸ ਦੀ ਗੱਲ ਨਹੀਂ, ਮੈਂ ਤਾਂ ਕੋਈ ਪੱਤਾ ਲਿਆ ਸਕਦੀ ਹਾਂ। ਮੈਨੂੰ ਦੱਸ ਤੇਰੇ ਲਈ ਕਿਹੜਾ ਪੱਤਾ ਲੈ ਕੇ ਆਵਾਂ? ਉਸਨੇ ਬਿਨਾਂ ਸੋਚੇ ਸਮਝੇ ਅਗਲੀ ਗੱਲ ਕਹਿ ਦਿੱਤੀ। ਕਹਿੰਦੇ ਕਿ ਕਈ ਤਰ੍ਹਾਂ ਦੇ ਪੱਤੇ ਦੇਖੇ ਹੋਣਗੇ ਦੁਨੀਆ ਦੇ, ਧੁੱਪ ਛਾਂ ਵਾਲੇ ਕਈ ਤਰ੍ਹਾਂ ਦੇ ਪੱਤੇ ਹੋਣਗੇ, ਤੈਨੂੰ ਪੱਤਿਆਂ ਦੀ ਪਹਿਚਾਣ ਹੋਵੇਗੀ, ਪਰ ਤੂੰ ਮੇਰੇ ਲਈ ਸੋਨੇ ਦਾ ਪੱਤਾ ਲੈ ਕੇ ਆਵੀਂ। ਉਹ ਕਹਿੰਦੀ ਕਿ ਠੀਕ ਹੈ। ਫਿਰ ਕਹਿੰਦੀ ਅਜੀਮ ਨੂੰ, ਉਹਨੂੰ ਪੁੱਛਿਆ ਕਿ ਤੇਰੇ ਲਈ ਕੀ ਲੈ ਕੇ ਆਵਾਂ? ਅਜੀਮ ਨੇ ਕਿਹਾ ਕਿ ਪਹਿਲਾਂ ਮੈਨੂੰ ਦੱਸ, ਤੇਰੇ ਖਿਆਲ ਮੁਤਾਬਕ ਕਿਹੜਾ ਪੱਤਾ ਬਹੁਤ ਵਧੀਆ ਹੈ? ਉਸ ਕੋਇਲ ਨੇ ਉੱਤਰ ਦਿੱਤਾ ਕਿ ਦੇਖੋ, ਇੱਕ ਇਲਾਕਾ ਹੈ, ਉੱਥੇ ਮੈਂ ਬਹਾਰ ਦਾ ਸੰਦੇਸ਼ ਲੈ ਕੇ ਜਾਣਾ ਹੈ। ਉੱਥੇ ਇੱਕ ਜੈਤੂਨ ਦਾ ਪੌਦਾ ਹੈ ਤੇ ਉਸ ਪੱਤੇ ਦੀ ਖਾਸੀਅਤ ਬਹੁਤ ਹੈ ਕਿ ਉਸ ਦਾ ਪੱਤਾ ਜਿਹੜਾ ਵੀ ਮਨੁੱਖ ਕੋਲ ਰੱਖਦਾ ਹੈ, ਉਹ ਆਪਣੇ ਆਪ ਨੂੰ ਬਾਦਸ਼ਾਹ ਸਮਝਦਾ ਹੈ। ਉਸ ਨੂੰ ਕੋਈ ਫਰਕ ਨਹੀਂ ਪੈਂਦਾ ਅਮੀਰੀ ਨਾਲ, ਗਰੀਬੀ ਨਾਲ, ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਜਿਹਦੇ ਕੋਲ ਉਹ ਪੱਤਾ ਹੋਵੇਗਾ, ਉਸ ਨੂੰ ਦੁੱਖ ਵੀ ਕੋਈ ਨਹੀਂ ਆਉਂਦਾ, ਨਾ ਹੀ ਉਸ ਦਾ ਕੋਈ ਵਿਗਾੜ ਸਕਦਾ ਹੈ ਕੁਝ। ਦੁੱਖ ਉਸਦੇ ਨੇੜੇ ਨਹੀਂ ਲੱਗਦਾ, ਉਸ ਨੂੰ ਕਿਸੇ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ, ਹਮੇਸ਼ਾ ਉਹ ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦਾ ਹੈ। ਫਿਰ ਉਸਨੇ ਜਲਦੀ ਦੇ ਨਾਲ ਬੋਲਿਆ ਕਿ ਮੈਨੂੰ ਉਹੀ ਪੱਤਾ ਚਾਹੀਦਾ ਹੈ, ਤੂੰ ਮੇਰੇ ਲਈ ਉਹੀ ਲੈ ਕੇ ਆਉਣਾ। ਕੋਇਲ ਕਹਿੰਦੀ ਕਿ ਮੈਨੂੰ ਮਨਜ਼ੂਰ ਹੈ, ਤੂੰ ਮੇਰੇ ਲਈ। ਫਿਰ ਕੋਇਲ ਉੱਡ ਜਾਂਦੀ ਹੈ। ਜਬਰਾਨ ਕਹਿੰਦਾ ਕਿ ਮੈਂ ਤੇਰੇ ਜਿੰਨਾ ਬੇਵਕੂਫ ਇਨਸਾਨ ਨਹੀਂ ਦੇਖਿਆ। ਇੱਕ ਸੋਨੇ ਦਾ ਪੱਤਾ ਸਾਡਾ ਫਾਇਦਾ ਕਰ ਸਕਦਾ ਹੈ। ਇਸ ਮਾੜੀ ਝੌਂਪੜੀ ਤੋਂ ਅਸੀਂ ਚੰਗਾ ਮਹਿਲ ਨੁਮਾ ਘਰ ਬਣਾ ਸਕਦੇ ਹਾਂ। ਤੂੰ ਮੰਗ ਲਿਆ ਇੱਕ ਜੈਤੂਨ ਦਾ ਪੱਤਾ, ਆ ਤੈਨੂੰ ਮੈਂ ਹਜ਼ਾਰਾਂ ਜੈਤੂਨ ਦੇ ਪੱਤਿਆਂ ਦਾ ਇੰਤਜ਼ਾਮ ਕਰ ਦਿੰਦਾ ਹਾਂ। ਤੂੰ ਸੱਚਮੁੱਚ ਦਿਮਾਗ ਤੋਂ ਪੈਦਲ ਹੈ। ਉਸਨੂੰ ਬੋਲ ਕਬੋਲ ਉਹ ਕਰਦਾ ਰਿਹਾ, ਪਰ ਉਸਨੂੰ ਇਹ ਵੀ ਸ਼ੱਕ ਸੀ ਕਿ ਇਸਨੇ ਕਹਿ ਹੀ ਦਿੱਤਾ ਕੋਇਲ ਨੂੰ, ਕਿਹੜਾ ਕੋਈ ਪੱਤਾ ਲੈ ਕੇ ਉਹ ਆ ਰਹੀ ਹੈ। ਕੁਝ ਮਹੀਨੇ ਬੀਤੇ, ਉਹ ਕੋਇਲ ਵਾਪਸ ਆ ਗਈ। ਵਾਪਸ ਪਰਤ ਆਈ ਤੇ ਉਸ ਕੋਇਲ ਦੇ ਕੋਲ ਸੱਚਮੁੱਚ ਦੋ ਪੱਤੇ ਸਨ। ਉਸ ਵੇਲੇ ਜਬਰਾਨ ਤੇ ਅਜੀਮ ਰਾਤ ਦਾ ਖਾਣਾ ਖਾਣ ਲੱਗੇ ਸਨ। ਜਬਰਾਨ ਨੇ ਜਦੋਂ ਇੱਕ ਜਗਮਗਾਉਂਦੇ ਪੱਤੇ ਨੂੰ ਦੇਖਿਆ, ਉਸਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਸ ਨੂੰ ਕੋਇਲ ਨੇ ਪੱਤਾ ਦਿੱਤਾ ਤੇ ਕਿਹਾ, ਲੈ ਤੇਰੇ ਸੋਨੇ ਦਾ ਪੱਤਾ, ਮੈਂ ਕਿਵੇਂ ਨਾ ਕਿਵੇਂ ਇਹਦਾ ਇੰਤਜ਼ਾਮ ਕਰ ਲਿਆ ਹੈ। ਇਸ ਤੋਂ ਬਾਅਦ ਉਸਨੇ ਅਜੀਮ ਨੂੰ ਉਸਦਾ ਪੱਤਾ ਪਕੜਾ ਦਿੱਤਾ। ਉਹਨੇ ਕਿਹਾ ਕਿ ਦੇਖੋ, ਇਸ ਨੂੰ ਸੰਭਾਲ ਕੇ ਰੱਖਣਾ, ਇਸ ਦੀ ਕਦਰ ਕਰਨਾ। ਹਰ ਵਾਰ ਜਦੋਂ ਮੈਂ ਜਾਵਾਂਗੀ, ਤੁਹਾਡੇ ਲਈ ਇੱਕ ਇੱਕ ਪੱਤਾ ਲੈ ਕੇ ਆਵਾਂਗੀ। ਉਹ ਤੁਹਾਡੀ ਇੱਛਾ ਹੈ ਕਿ ਕਿਹੜਾ ਮੰਗਵਾਉਣਾ ਹੈ। ਹੁਣ ਜਬਰਾਨ ਦੇ ਸੋਨੇ ਦੇ ਪੱਤੇ ਦੇ ਚਰਚੇ ਅਗਲੇ ਦਿਨ ਸਾਰੇ ਨਗਰ ਵਿੱਚ ਹੋ ਗਏ। ਹਰ ਕੋਈ ਉਸ ਨੂੰ ਜਬਰਾਨ ਨਹੀਂ ਬਲਕਿ ਉਸ ਨੂੰ ਅਦਬ ਦੇ ਨਾਲ ਜਬਰਾਨ ਖਾਨ ਕਹਿਣ ਲੱਗਾ, ਕਿਉਂਕਿ ਪੈਸਾ ਕਹਿੰਦੇ ਹਨ ਵੱਡਿਆਂ ਵੱਡਿਆਂ ਦੀ ਬੋਲਤੀ ਬੰਦ ਕਰਵਾ ਦਿੰਦਾ ਹੈ। ਬਹੁਤ ਸਾਰੇ ਲੋਕ ਕਿਸੇ ਨਾਲ ਮਿਲਵਰਤਨ ਪੈਸੇ ਕਰਕੇ ਰੱਖਦੇ ਹਨ, ਪਰ ਹਰ ਪਾਸੇ ਉਸ ਦੀ ਇੱਜ਼ਤ ਮਾਣ ਵੱਧ ਗਿਆ। ਇਹ ਗੱਲ ਨਗਰ ਦੇ ਵਿੱਚ ਫੈਲ ਗਈ। ਅਜੀਮ ਨੇ ਇੱਕ ਬਹੁਤ ਹੀ ਮੂਰਖਤਾ ਭਰਿਆ ਫੈਸਲਾ ਲਿਆ। ਇੱਕ ਸਧਾਰਨ ਜੈਤੂਨ ਦਾ ਪੱਤਾ ਆਪਣੇ ਕੋਲ ਰੱਖ ਲਿਆ।
ਹਾਲਾਂਕਿ ਉਹ ਇੱਕ ਸੋਨੇ ਦੇ ਪੱਤੇ ਦਾ ਇੰਤਜ਼ਾਮ ਕਰਵਾ ਸਕਦਾ ਸੀ। ਹੁਣ ਸਾਰੇ ਨਗਰ ਵਾਲੇ ਕਹਿਣ ਲੱਗੇ ਕਿ ਅਜੀਮ ਦੇ ਕੋਲ ਸੱਚਮੁੱਚ ਦਿਮਾਗ ਨਹੀਂ ਹੈ। ਇੱਧਰ ਜਬਰਾਨ ਦੀ ਚੜ੍ਹਾਈ ਹੋ ਗਈ। ਲੋਕਾਂ ਨੇ ਜਬਰਾਨ ਤੋਂ ਕੰਮ ਕਰਵਾਉਣਾ ਸ਼ੁਰੂ ਕਰ ਦਿੱਤਾ। ਜਿਵੇਂ ਜਿਵੇਂ ਲੋਕਾਂ ਦਾ ਉੱਥੇ ਆਉਣਾ ਜਾਣਾ ਵਧਿਆ, ਮਸ਼ਹੂਰੀ ਹੋਰ ਵੀ ਵੱਧ ਗਈ। ਦੂਰ ਦੂਰ ਤੋਂ, ਨਗਰਾਂ ਤੋਂ, ਪਿੰਡਾਂ ਤੋਂ ਲੋਕ ਉੱਥੇ ਪਹੁੰਚੇ। ਦਿਨਾਂ ਦੇ ਵਿੱਚ ਅਜੀਮ ਦੇ ਕੋਲ ਇੰਨੀ ਕੁ ਧਨ ਦੌਲਤ ਇਕੱਠੀ ਹੋ ਗਈ ਕਿ ਜਿਹਦੇ ਕਰਕੇ ਉਹ ਇੱਕ ਬਹੁਤ ਵਧੀਆ ਜ਼ਿੰਦਗੀ ਜੀਣ ਲੱਗਾ। ਹੁਣ ਜਿਹੜਾ ਇਹਦਾ ਭਰਾ ਜਬਰਾਨ ਸੀ, ਉਸਦਾ ਸੋਨੇ ਦਾ ਪੱਤਾ ਜਿਹੜਾ ਸੀ ਉਹ ਘਟਦਾ ਘਟਦਾ ਘਟ ਹੀ ਗਿਆ ਸੀ। ਉਹ ਹੁਣ ਗਰੀਬ ਹੋ ਗਿਆ। ਇੱਕ ਦਿਨ ਉਹ ਤੇ ਉਸਦੀ ਪਤਨੀ ਜੰਗਲ ਦੇ ਵਿੱਚ ਤੁਰੇ ਜਾ ਰਹੇ ਸੀ। ਤੁਰਦੇ ਤੁਰਦੇ ਉਹ ਉਸ ਝੌਂਪੜੀ ਦੇ ਵਿੱਚ ਪਹੁੰਚ ਕੇ ਉਹਨਾਂ ਨੂੰ ਪਤਾ ਲੱਗਾ ਕਿ ਸਾਰਾ ਕੁਝ ਜੈਤੂਨ ਦੇ ਪੱਤਿਆਂ ਕਰਕੇ ਸੰਭਵ ਸੀ। ਮੈਨੂੰ ਫਿਰ ਜੈਤੂਨ ਦੇ ਪੱਤੇ ਚਾਹੀਦੇ ਹਨ, ਉਸ ਦਾ ਭਰਾ ਕਹਿੰਦਾ ਹੈ। ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਉਹ ਠੱਗਿਆ ਹੋਇਆ ਨਜ਼ਰ ਆ ਰਿਹਾ ਸੀ। ਉਹਨੂੰ ਆਪਣੇ ਆਪ 'ਤੇ ਬਹੁਤ ਗੁੱਸਾ ਵੀ ਆ ਰਿਹਾ ਸੀ, ਪਰ ਉਸ ਨੂੰ ਅਕਲ ਜ਼ਰੂਰ ਸੀ। ਉਸ ਨੂੰ ਪਤਾ ਸੀ ਕਿ ਸਾਰਾ ਕੁਝ ਜੋ ਵੀ ਵਾਪਰਿਆ ਹੈ, ਉਹ ਇਸ ਪੱਤੇ ਕਰਕੇ ਹੀ ਹੋਇਆ ਹੈ। ਫਿਰ ਉਹ ਆਪਣੇ ਭਰਾ ਨੂੰ ਸਾਰੀ ਗੱਲਬਾਤ ਦੱਸਦਾ ਹੈ ਕਿ ਇਸ ਤਰ੍ਹਾਂ ਇੱਕ ਨਗਰ ਤੋਂ ਆਏ ਹਾਂ, ਸਾਡੇ ਮਨ ਦੇ ਵਿੱਚ ਕੋਈ ਲਾਲਚ ਸੀ। ਉਸ ਨੂੰ ਪੁੱਛਦੇ ਹਨ ਕਿ ਮੈਂ ਰਾਜ ਦੇ ਵਿੱਚ ਰਾਜੇ ਦਾ ਮੁਲਾਜ਼ਮ ਹਾਂ। ਉਹ ਕਹਿੰਦਾ ਹੈ ਕਿ ਹੁਣ ਮੇਰੀਆਂ ਅੱਖਾਂ ਖੁੱਲ੍ਹ ਗਈਆਂ ਹਨ, ਉਦੋਂ ਮੇਰੀ ਅਕਲ ਟਿਕਾਣੇ ਆ ਗਈ ਹੈ। ਇਹ ਗੱਲ ਕਰ ਹੀ ਰਿਹਾ ਹੁੰਦਾ ਹੈ ਕਿ ਅਜੀਮ ਉਸ ਤੋਂ ਚਮੜੇ ਦੀ ਕੁੜਤੀ ਲੈ ਕੇ ਉਸਦੇ ਅੰਦਰ ਦਿਖਾਉਂਦਾ ਹੈ ਕਿ ਉਹ ਉਸਦੇ ਪੱਤਿਆਂ ਦੇ ਨਾਲ ਭਰੀ। ਸ਼ਾਇਦ ਤੂੰ ਸਮਝ ਗਿਆ ਹੋਵੇਂਗਾ ਜੈਤੂਨ ਦੇ ਪੱਤੇ ਤੇ ਸੋਨੇ ਦੇ ਪੱਤੇ ਦੇ ਵਿੱਚ ਕੀ ਫਰਕ ਸੀ। ਕਈ ਵਾਰ ਫੈਸਲਾ ਸੋਚ ਸਮਝ ਕੇ ਲੈਣਾ ਚਾਹੀਦਾ ਹੈ। ਕਈ ਵਾਰੀ ਅਸੀਂ ਬਹੁਤ ਹੀ ਜਲਦੀ ਦੇ ਵਿੱਚ ਇਹ ਦੇਖਣਾ ਭੁੱਲ ਜਾਂਦੇ ਹਾਂ। ਥੋੜ੍ਹੇ ਸਮੇਂ ਲਈ ਸਾਨੂੰ ਕੋਈ ਚੀਜ਼ ਵਧੀਆ ਲੱਗਦੀ ਹੈ, ਲੋਭ ਆ ਜਾਂਦਾ ਹੈ, ਅਸੀਂ ਲਾਲਚ ਵਿੱਚ ਆ ਜਾਂਦੇ ਹਾਂ, ਪਰ ਉਹ ਕਈ ਵਾਰ ਸਾਡਾ ਫੈਸਲਾ ਗਲਤ ਹੁੰਦਾ ਹੈ। ਪਰ ਇੱਕ ਚੀਜ਼ ਹਮੇਸ਼ਾ ਯਾਦ ਰੱਖੀਏ ਕਿ ਆਪਾਂ ਜਦੋਂ ਵੀ ਫੈਸਲਾ ਲੈਣਾ ਹੈ, ਸੋਚ ਸਮਝ ਕੇ ਲੈਣਾ ਹੈ। ਜਿਹੜੇ ਫੈਸਲੇ ਸਾਡੇ ਭਵਿੱਖ ਨੂੰ ਪ੍ਰਭਾਵਿਤ ਕਰਦੇ ਹਨ, ਉਹਨਾਂ ਨੂੰ ਸੋਚ ਸਮਝ ਕੇ ਲਓ। ਕਾਹਲੀ ਦੇ ਵਿੱਚ ਕੀਤਾ ਫੈਸਲਾ ਕਦੇ ਵੀ ਸਫਲ ਨਹੀਂ ਹੁੰਦਾ। ਉਹ ਚੀਜ਼ ਚੁਣੋ ਜਿਹਨੂੰ ਸਾਨੂੰ ਲੰਮੇ ਸਮੇਂ ਦੇ ਲਈ ਜੋ ਸਾਨੂੰ ਸੁੱਖ ਦੇ ਸਕੇ। ਚੰਦ ਪਲਾਂ ਦੀ ਖੁਸ਼ੀ ਜਿਹੜੀ ਚੀਜ਼ ਤੋਂ ਮਿਲਦੀ ਹੈ, ਉਹ ਚੀਜ਼ ਕਦੇ ਨਾ ਲਵੋ, ਨਹੀਂ ਤਾਂ ਸਾਡੀ ਜ਼ਿੰਦਗੀ ਖਰਾਬ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।